ਇੰਡੀਆ ਕਲੇਮ ਕਰਦਾ ਵੀ ਉਹ ਟੈਕਲ ਕਰ ਰਿਹਾ ਡਿਸਕ੍ਰਿਮੀਨੇਸ਼ਨ ਨੂੰ ਜਾਂ ਦੂਜੇ ਨੂੰ, ਲੇਕਿਨ ਡਿਸਕ੍ਰਿਮੀਨੇਸ਼ਨ ਤੇ ਵਾਇਲੈਂਸ ਜਿਹੜੀ ਆ ਉਹ ਲਗਾਤਾਰ ਜਾਰੀ ਹੈ ਮਾਈਨੋਰਿਟੀ ਗਰੁੱਪਸ ਦੇ ਖਿਲਾਫ, ਜਿਨ੍ਹਾਂ ਦੇ ਵਿੱਚ ਧਾਰਮਿਕ ਮਾਈਨੋਰਿਟੀਜ਼ ਮੁਸਲਮ, ਕ੍ਰਿਸਚੀਅਨ ਤੇ ਸਿੱਖ ਔਰ ਸ਼ਡਿਊਲ ਕਾਸਟ ਤੇ ਸ਼ਡਿਊਲ ਟ੍ਰਾਈਬ ਤੇ L G B T I ਲੋਕ ਸ਼ਾਮਲ ਨੇ। ਜਿਵੇਂ ਤੁਸੀਂ ਡਿਸਟਰਬਡ ਏਰੀਆਜ਼ ਦੇ ਵਿੱਚ ਉਹਦਾ ਡਿਸਟਰਬ ਏਰੀਆ ਡਿਕਲੇਅਰ ਕਰਕੇ ਇਹਨਾਂ ਲਾਜ਼ ਨੂੰ ਅਪਲਾਈ ਕਰਦੇ ਹੋ, ਜਿਵੇਂ ਈਵਨ ਮਨੀਪੁਰ, ਜੰਮੂ ਕਸ਼ਮੀਰ, ਅਸਾਮ, ਇਹਨਾਂ ਸਾਰਿਆਂ ਦੇ ਵਿੱਚ ਇਸ 'ਚ ਬਹੁਤ ਗ੍ਰੇਵ ਹਿਊਮਨ ਰਾਈਟਸ ਵਾਇਲੇਸ਼ਨਸ ਹੋਈਆਂ ਨੇ। ਐਕਸੈਸਿਵ ਯੂਜ਼ ਆਫ ਫੋਰਸ ਹੈ, ਜਿਹਦੇ ਥੱਲੇ ਗੈਰ ਕਾਨੂੰਨੀ ਕਿਲਿੰਗਸ, ਝੂਠੀਆਂ ਆਰਬਿਟਰੀ ਡਿਟੈਂਸ਼ਨ, ਸੈਕਸ਼ੂਅਲ ਵਾਇਲੈਂਸ ਔਰ ਜ਼ਬਰਦਸਤੀ ਲੋਕਾਂ ਨੂੰ ਘਰਾਂ ਚੋਂ ਉਜਾੜਨਾ ਔਰ ਟੌਰਚਰ, ਤਸ਼ੱਦਦ ਇਹਦਾ ਸਹਾਰਾ ਹੈ। ਉਹਨਾਂ ਨੇ ਇਹ ਕਿਹਾ ਇੰਡੀਆ ਨੂੰ ਕਿ ਭਾਈ ਉਹ ਕੰਪਰੇਹੈਂਸਿਵ ਲਾਅ ਬਣਾਏ ਜਿਹਦੇ ਥੱਲੇ ਕਿ ਜਿਹੜੀ ਡਿਸਕ੍ਰਿਮੀਨੇਸ਼ਨ ਹੈ ਜਾਂ ਜਿਹੜੀ ਸਿਵਲ ਸਰਵੈਂਟਸ ਨੂੰ ਟ੍ਰੇਨਡ ਕਰਨਾ ਜਾਂ ਲਾ ਐਨਫੋਰਸਮੈਂਟ ਆਫੀਸਰਸ ਨੂੰ, ਜੁਡੀਸ਼ਰੀ ਨੂੰ, ਕਮਿਊਨਿਟੀ ਲੀਡਰਸ ਨੂੰ, ਤਾਂ ਕਿ ਉਹਨਾਂ ਦੇ ਅੰਦਰ ਇਹ ਜਜ਼ਬਾ ਹੋਏ ਕਿ ਉਹਨਾਂ ਨੇ ਜਿਹੜੇ ਡਾਈਵਰਸ ਲੋਕ ਨੇ, ਜਿਨ੍ਹਾਂ ਦਾ ਬਲੀਫ ਸਿਸਟਮ, ਪਹਿਰਾਵਾ, ਬੋਲੀ ਇਹ ਬਿਲਕੁਲ ਅੱਡ ਹੈ, ਉਸ ਦਾ ਉਹ ਸਤਿਕਾਰ ਕਰਨਾ ਸਿੱਖਣ। Take concrete steps to withdraw the reservations it has formally lodged against a number of I C C P R provisions such as Article one, which sets out the right to self-determination.
Viewers, welcome back from program. So viewers, ਦੂਸਰੇ ਸੈਗਮੈਂਟ 'ਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਕਿ ਪੰਦਰਾਂ ਤੇ ਸੋਲਾਂ ਜੁਲਾਈ ਨੂੰ ਜਨੇਵਾ ਵਿੱਚ ਯੂਨਾਈਟਿਡ ਨੇਸ਼ਨ ਦੀ ਹਿਊਮਨ ਰਾਈਟਸ ਕਮੇਟੀ ਨੇ ਭਾਰਤ ਵਿੱਚ ਮਨੁੱਖੀ ਹੱਕਾਂ ਦੀ ਉਲੰਘਣਾ ਸੰਬੰਧੀ ਰਿਵਿਊ ਹੀਅਰਿੰਗ ਕੀਤੀ ਸੀ। ਇਸ ਸੁਣਵਾਈ ਦੌਰਾਨ ਸਿੱਖਸ ਫਾਰ ਵਰਲਡ ਸਿੱਖ ਪਾਰਲੀਮੈਂਟ ਦੇ ਡੈਲੀਗੇਸ਼ਨ ਵੱਲੋਂ ਭਾਰਤ ਵਿੱਚ ਸਿੱਖਾਂ ਤੇ ਹੋਰ ਘੱਟ ਗਿਣਤੀਆਂ ਨਾਲ ਹੋ ਰਹੇ ਵਰਤਾਰੇ ਸੰਬੰਧੀ ਡੀਟੇਲ ਰਿਪੋਰਟ ਪੇਸ਼ ਕੀਤੀ ਗਈ ਸੀ। ਯੂਨਾਈਟਿਡ ਨੇਸ਼ਨ ਰਿਵਿਊ ਕਮੇਟੀ ਦੇ ਅਠਾਰਾਂ ਮਾਹਿਰਾਂ ਨੇ ਭਾਰਤ ਸੰਬੰਧੀ ਰਿਪੋਰਟ ਜਾਰੀ ਕੀਤੀ ਹੈ, ਜਿਸ ਵਿੱਚ ਭਾਰਤ ਨੂੰ ਮਨੁੱਖੀ ਹੱਕਾਂ ਦੇ ਘਾਣ ਘਾਣ ਲਈ ਚੰਗਾ ਰਗੜਾ ਦਿੱਤਾ ਗਿਆ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਦੇਖਣ, ਸੁਣਨ ਲਈ ਜਾਂ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਅ, ਦੇਖੋ, ਅਸੀਂ ਪਿਛਲੇ ਦਿਨਾਂ ਦੇ ਵਿੱਚ ਡੀਟੇਲ ਦੇ ਵਿੱਚ ਗੱਲ ਕੀਤੀ ਸੀ ਕਿ ਕਿਵੇਂ ਜਿਹੜਾ United nations the International Covenant on Civil and Political Rights ਜਿਹੜਾ ਉੱਨੀ ਸੌ ਛਿਆਹਠ ਦੇ ਵਿੱਚ ਯੂ ਐਨ ਨੇ ਪਾਸ ਕੀਤਾ ਸੀ ਔਰ ਭਾਰਤ ਨੇ ਪਿਛਲੇ ਸਤਾਈ ਸਾਲਾਂ 'ਚ ਜਿਹੜਾ ਉਹ ਟਾਲਾ ਵੱਟਿਆ ਹੋਇਆ ਸੀ ਉਦੋਂ ਵੀ ਜਦੋਂ ਇਹ ਪਾਸ ਛਿਆਹਠ 'ਚ ਹੋਇਆ, ਭਾਰਤ ਨੇ ਆਪਣੀ ਰਿਜ਼ਰਵੇਸ਼ਨਸ ਦਾਇਰ ਕਰਵਾਈਆਂ ਸੀ ਔਰ ਇਸ ਦੇ ਉੱਤੇ ਸਾਈਨ ਨਹੀਂ ਸੀ ਕੀਤੇ ਔਰ ਵਕਤ ਲੈਂਦੇ ਰਹੇ ਔਰ ਇਸ ਸਭ ਦੇ ਚਲਦਿਆਂ ਹੁਣ ਅਖੀਰ United Nations Human Right Committee, ਜਿਹਦਾ ਹੈੱਡਕੁਆਟਰ ਜਨੀਵਾ 'ਚ ਹੈ, ਉਹਨਾਂ ਨੇ ਇੱਕ ਅਠਾਰਾਂ ਐਕਸਪਰਟਸ ਦੀ ਕਮੇਟੀ ਬਣਾਈ ਸੀ, ਰਿਵਿਊ ਕਮੇਟੀ, ਜਿਸ ਨੇ ਭਾਰਤ ਸਮੇਤ ਹੋਰ ਵੀ ਬਹੁਤ ਸਾਰੇ ਮੁਲਕਾਂ ਦਾ ਜਿਹੜਾ ਰਿਵਿਊ ਹੈ, ਜਿਨ੍ਹਾਂ ਦੇ ਵਿੱਚ ਛੋਟੇ-ਛੋਟੇ ਮੁਲਕ ਵੀ ਨੇ, ਜਿਨ੍ਹਾਂ 'ਚ ਕਰੋਸ਼ੀਆ, ਹੌਂਡੂਰਸ, ਮਾਲਦੀਵਜ਼, ਮਾਲਟਾ, ਸੁਰੀਨਾਮ, ਸੀਰੀਆ ਇਤਿਆਦਿਕ ਵੀ ਨੇ।
ਅੱਛਾ।
ਲੇਕਿਨ ਇਹ ਇੰਪੋਰਟੈਂਟ ਸੀ ਕਿ ਸਤਾਈ ਸਾਲ ਭਾਰਤ ਇਸ ਰਿਵਿਊ ਕਮੇਟੀ ਦੇ ਸਾਹਮਣੇ ਆਉਣ ਤੋਂ ਬਚਦਾ ਰਿਹਾ, ਲੇਕਿਨ ਇਵੈਂਚੁਅਲੀ ਉਹਨਾਂ ਨੂੰ ਆਉਣਾ ਪਿਆ ਔਰ ਬੜੀ ਵੱਡਾ ਉਹਨਾਂ ਦੀ ਫੌਜ, ਜਿਨ੍ਹਾਂ 'ਚ ਉਹਨਾਂ ਦੇ ਫੋਰਨ ਸੈਕਟਰੀ, ਵੱਡੇ ਸੈਕਟਰੀ, ਛੋਟੇ ਸੈਕਟਰੀ ਔਰ ਮਿਸਟਰ ਬਾਗਚੀ, ਜਿਹੜਾ ਐਕਸਟਰਨਲ ਅਫੇਅਰਸ ਮਿਨਿਸਟਰੀ ਦਾ ਜਿਹੜਾ ਉਹ ਸਪੋਕਸਪਰਸਨ ਹੁੰਦਾ ਸੀ ਦਿੱਲੀ 'ਚ, ਉਹਨੂੰ ਹੁਣ ਯੂਨਾਈਟਿਡ ਨੇਸ਼ਨਸ ਦੇ ਇਸ ਹਿਊਮਨ ਰਾਈਟਸ ਦੇ ਮੁੱਦੇ ਵਾਲਾ ਜਿਹੜਾ ਜਨੀਵਾ ਹੈੱਡਕੁਆਟਰ, ਇੱਕ ਇਹਨਾਂ ਦਾ ਪਰਮਾਨੈਂਟ ਰਿਪਰੈਜ਼ੈਂਟੇਟਿਵ ਇੱਥੇ ਹੈ, ਜਿਹੜਾ ਐਡਮਿਨਿਸਟ੍ਰੇਟਿਵ ਹੈੱਡਕੁਆਟਰ ਹੈ ਨਿਊਯਾਰਕ। ਸੋ ਮਿਸਟਰ ਬਾਗਚੀ ਦੀ ਕਮਾਂਡ ਥੱਲੇ ਉਹ ਪੂਰੇ ਹੀ ਇੱਕ ਫੌਜ ਬੱਤੀ ਤੇਤੀ ਉਹਨਾਂ ਦੇ ਆਫੀਸ਼ੀਅਲਸ ਦੀ ਆਈ। ਔਰ ਇਧਰੋਂ ਵਰਲਡ ਸਿੱਖ ਪਾਰਲੀਮੈਂਟ, ਜਿਹੜੀ ਕਿ ਦੋ ਹਜ਼ਾਰ ਪੰਦਰਾਂ ਦੇ ਸਰਬੱਤ ਖਾਲਸਾ ਦੇ ਮੈਂਡੇਟ ਚੋਂ ਨਿਕਲੀ ਸਿੱਖਾਂ ਦੀ ਰਿਪਰੈਜ਼ੈਂਟੇਟਿਵ ਬਾਡੀ ਹੈ, ਔਰ ਉਸ ਦੀ ਆਪਣੀ ਹਿਊਮਨ ਰਾਈਟਸ ਕਮੇਟੀ, ਜਿਸ ਨੂੰ ਸਾਡੇ ਬਹੁਤ ਹੀ ਜਿਹੜੇ ਯੋਗ ਔਰ ਬੜੇ ਐਕਸਪਰਟ ਇਸ ਸਾਰੇ ਫੀਲਡ ਦੇ ਐਡਵੋਕੇਟ ਨੇ, ਯੂਕੇ ਬੇਸਡ ਸਰ ਰਣਜੀਤ ਸਿੰਘ ਸਰਾਏ। ਪਿਛਲੇ ਪ੍ਰੋਗਰਾਮ ਦੇ ਵਿੱਚ ਮੈਂ ਕਿਉਂਕਿ ਲਿਖਿਆ ਇਵੇਂ ਜਾਂਦਾ ਹੈ ਵੀ ਕਿਤੇ ਸਰਾਂ ਵੀ ਪੜ੍ਹਿਆ ਜਾਂਦਾ ਹੈ, ਔਰ ਮੈਂ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਸਰਾਂ ਕਿਹਾ, ਵੈਸੇ ਸਰਾਏ। ਤੇ ਮੈਂ ਉਹਨਾਂ ਨੂੰ ਪੁੱਛ ਲਿਆ, ਮੈਂ ਕਿਹਾ ਜੀ ਇਹ ਸਰਾਏ ਖਾਸ ਜਿਵੇਂ ਹੈ, ਤੇ ਉਹ ਕਹਿੰਦੇ ਜੀ ਇਹ ਤਾਂ ਮੇਰਾ ਪਿੰਡ ਹੈ। ਮੈਂ ਕਿਹਾ ਜੀ ਮੈਂ ਤਾਂ ਜਲੰਧਰ ਹੁੰਦਿਆਂ ਸਰਾਏ ਖਾਸ ਘੱਟੋ ਘੱਟ ਤਿੰਨ ਤਿੰਨ ਦਰਜਨ ਚਾਰ ਦਰਜਨ ਟਾਈਮ ਗਿਆ ਹੋਵਾਂਗਾ। ਮੇਰੇ ਇੱਕ ਮਿੱਤਰ ਡਾਕਟਰ ਹਰਬੰਸ ਸਿੰਘ ਢਿੱਲੋਂ ਉੱਥੇ ਪ੍ਰੈਕਟਿਸ ਕਰਦੇ ਸੀ ਤੇ ਜਲੰਧਰ ਕਰਤਾਰਪੁਰ ਦੇ ਨਾਲ ਹੀ ਹੈ ਬਿਲਕੁਲ, ਤੇ ਜਲੰਧਰੋਂ ਜਿਹੜਾ ਉਹ ਅੱਠ ਨੌ ਕਿਲੋਮੀਟਰ ਹੀ ਸੀ। ਔਰ ਮੈਂ ਉਹਨਾਂ ਨੂੰ ਸਗੋਂ ਦੱਸ ਰਿਹਾ ਸੀ, ਮੈਂ ਕਿਹਾ ਜੀ ਮੈਂ ਉੱਨੀ ਸੌ ਤਿਰਾਸੀ ਅਕਤੂਬਰ 'ਚ ਜਦੋਂ ਇਕਵੰਜਾ ਸਿੰਘਾਂ ਸਿੰਘਣੀਆਂ ਦਾ ਜਥਾ ਲੈ ਕੇ ਧਰਮਯੁੱਧ ਮੋਰਚੇ 'ਚ ਗ੍ਰਿਫਤਾਰੀ ਦਿੱਤੀ, ਫਿਰੋਜ਼ਪੁਰ ਜੇਲ੍ਹ 'ਚ ਕੁਝ ਵਕਤ ਗੁਜ਼ਾਰਿਆ, ਤੇ ਮੇਰੇ ਉਸ ਜਥੇ ਦੇ ਵਿੱਚ ਲਗਭਗ ਦਸ ਤੋਂ ਬਾਰਾਂ ਜਿਹੜੇ ਸੱਜਣ ਨੇ ਉਹ ਸਰਾਏ ਖਾਸ ਪਿੰਡ ਦੇ ਸੀ। ਸੋ ਉਹ ਕਹਿਣ ਲੱਗੇ ਵੀ ਮੈਂ ਤਾਂ ਬਹੁਤ ਛੋਟਾ ਹੁੰਦਿਆਂ ਗਿਆ। ਉਹਨਾਂ ਨੇ ਕਿਹਾ ਮੇਰਾ ਪਿੰਡ ਹੈ, ਵੈਸੇ ਜਿੰਨੀ ਵਾਰੀ ਤੁਸੀਂ ਗਏ ਹੋ ਮੈਂ ਤਾਂ ਨਹੀਂ ਗਿਆ ਹੋਇਆ। ਸੋ ਚਲੋ ਇਹ ਇੱਕ ਸੀ, ਮੈਂ ਕਿਹਾ ਹੁਣ ਮੈਨੂੰ ਨਹੀਂ ਭੁੱਲਦਾ ਵੀ ਰਣਜੀਤ ਸਿੰਘ ਸਰਾਏ ਹੈ, ਸਰਾਂ ਨਹੀਂ ਹੈ। ਹਾਲਾਂ ਜਦੋਂ ਅਸੀਂ ਦੋਵਾਂ ਪਾਸੇ ਦੇਖਦੇ ਹਾਂ ਕਿ ਇਹ ਲਫ਼ਜ਼ ਵੀ ਇਸਤੇਮਾਲ ਹੁੰਦਾ ਹੈ ਉਚਾਰਨ ਦੇ ਵਿੱਚ, ਪਰ ਉਹਨਾਂ ਦਾ ਕੰਮ ਸਰ ਰਣਜੀਤ ਸਿੰਘ ਸਰਾਏ ਦਾ ਜ਼ਬਰਦਸਤ ਹੈ।
ਇਹ ਰਿਵਿਊ ਜਿਹੜਾ ਇੰਡੀਆ ਦਾ ਹੋ ਰਿਹਾ, ਇਸ ਦੀ ਖਬਰ ਵੀ ਉਹਨਾਂ ਨੇ ਕੁਝ ਮਹੀਨੇ ਪਹਿਲਾਂ ਕੱਢੀ ਔਰ ਖਾਸ ਤੌਰ ਤੇ ਨਿਊਯਾਰਕ ਦੇ ਵਿੱਚ ਜਿਹੜਾ ਲਾਸਟ ਸੈਸ਼ਨ ਹੋਇਆ, ਉਸ ਦੇ ਵਿੱਚ ਮੈਂਸ਼ਨ ਵੀ ਹੋਇਆ ਸੀ ਕਿ ਵੀ ਇਹ ਰਿਵਿਊ ਹੋਣਾ, ਪਰ ਉਹ ਡੇਟਾਂ ਕਦੋਂ ਨੇ, ਔਰ ਉਹਨਾਂ ਨੇ ਪੂਰੀ ਜਿਹੜੀ ਹੈ ਉਹ ਪੈਨੀ ਅੱਖ ਰੱਖੀ। ਜਿਉਂ ਹੀ ਇਹ ਜਿਹੜਾ ਸਾਹਮਣੇ ਆਇਆ ਕਿ ਇਹ ਇੰਡੀਆ ਦੀ ਜਿਹੜੀ ਹੈ ਉਹ ਰਿਵਿਊ ਤੇਈ ਔਰ ਇਹ ਜਿਹੜੀ ਹੈ ਪੰਦਰਾਂ ਔਰ ਸੋਲਾਂ ਜੁਲਾਈ ਨੂੰ ਹੋਣੀ ਹੈ।
ਹੂੰ
ਸੋ ਉਹਨਾਂ ਨੇ ਜਿੱਥੇ ਇੱਕ ਪਾਸੇ ਇੰਡੀਆ ਦੀ ਪੂਰੀ ਟੀਮ ਲੈਸ ਹੋ ਕੇ ਆਈ, ਸਰ ਰਣਜੀਤ ਸਿੰਘ ਸਰਾਏ ਦੀ ਅਗਵਾਈ 'ਚ ਪੰਜ ਮੈਂਬਰੀ ਸਿੱਖ ਡੈਲੀਗੇਸ਼ਨ ਵੀ ਉਸ ਦੇ ਉੱਤੇ ਪਹੁੰਚਿਆ।
ਜੀ।
ਹਾਲਾਂ ਉਹਦੇ 'ਚ ਤੁਹਾਨੂੰ ਕੋਈ ਸਵਾਲ ਪੁੱਛਣ ਦਾ ਮੌਕਾ ਨਹੀਂ ਹੁੰਦਾ, ਪਰ ਜਿਹੜਾ ਤੁਹਾਡਾ ਕਾਊਂਟਰ ਹੁੰਦਾ ਵੀ ਜਿਹੜਾ ਤੁਸੀਂ ਕੀ ਕੀ ਭਾਰਤ ਦੇ ਵਿੱਚ ਹੋ ਰਿਹਾ ਹੈ ਸਿੱਖਾਂ ਨਾਲ, ਮੁਸਲਮਾਨਾਂ ਨਾਲ, ਈਸਾਈਆਂ ਨਾਲ, ਦੂਜਾ ਉਹਦੀ ਬੜੀ ਡੀਟੇਲਡ ਆਲਮੋਸਟ ਤੀਹ ਬੱਤੀ ਸਫੇ ਦੀ ਰਿਪੋਰਟ ਜਿਹੜੀ ਸਰ ਰਣਜੀਤ ਸਿੰਘ ਸਰਾਏ ਦੀ ਅਗਵਾਈ ਥੱਲੇ ਤਿਆਰ ਕੀਤੀ ਗਈ, ਉਹ ਆਲਰੇਡੀ ਯੂਨਾਈਟਿਡ ਨੇਸ਼ਨਸ ਦੇ ਉਸ ਵੈਬ ਪੇਜ ਦੇ ਉੱਤੇ ਅਪਲੋਡ ਹੋ ਚੁੱਕੀ ਸੀ।
ਜੀ।
ਔਰ ਉਸ ਦੇ ਲਈ ਔਰ ਇਸ ਤੋਂ ਇਲਾਵਾ ਵੀ ਕਿਉਂਕਿ ਉਹਨਾਂ ਦੀਆਂ ਆਪਣੀਆਂ ਯੂਐਨ ਕਮੇਟੀਆਂ ਵੀ ਨੇ ਜਾਂ Amnesty International, Human Rights Watch ਔਰ ਦੂਸਰੀਆਂ ਜਿਹੜੀਆਂ ਡਾਕਟਰਸ ਸੈਨ ਬਾਰਡਰਸ, ਇਹ ਸਾਰੀਆਂ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਦੀਆਂ ਰਿਪੋਰਟਾਂ ਵੀ ਉਹਨਾਂ ਦੇ ਸਾਹਮਣੇ ਹੁੰਦੀਆਂ ਨੇ।
ਜੀ।
ਪਰ ਜਿਵੇਂ ਉਹਨਾਂ ਅਠਾਰਾਂ ਐਕਸਪਰਟਸ ਨੇ ਭਾਰਤ ਦੇ ਉਹ ਸਾਰੇ ਜਿਹੜੀ ਇੱਕ ਪੂਰੀ ਫੌਜ ਲੈ ਕੇ ਆਏ, ਉਹਨਾਂ ਨੂੰ ਭੰਨਿਆ ਉਸ ਹੀਅਰਿੰਗ ਦੇ ਦੌਰਾਨ, ਕਿਉਂਕਿ ਉਹ ਇਵੇਂ ਜਿਹੜਾ ਉਹ ਜਿਹਨੂੰ ਕਹਿੰਦੇ ਨੇ ਸਮੋਕ ਸਕਰੀਨ ਕ੍ਰੀਏਟ ਕਰਨਾ ਕਿ ਜੀ ਦੇਖੋ ਇੰਡੀਆ ਲਾਰਜੈਸਟ ਡੈਮੋਕ੍ਰੇਸੀ ਹੈ, ਸਾਡਾ ਇਹ ਜੁਡੀਸ਼ੀਅਲ ਸਿਸਟਮ ਹੈ। ਉਹ ਕਹਿੰਦੇ ਸਾਨੂੰ ਪਤਾ ਹੈ ਸਾਰਾ, ਅਸੀਂ ਇਸੇ ਫੀਲਡ ਦੇ ਐਕਸਪਰਟ ਹੈ, ਤੁਸੀਂ ਦੱਸੋ ਵੀ ਆਹ ਤੁਸੀਂ ਕੀ ਕਰ ਰਹੇ ਹੋ।
ਹੂੰ
ਸੋ ਉਹ ਕਿਉਂਕਿ ਦੋ ਦਿਨ ਦਾ ਜਿਹੜਾ ਉਹਨਾਂ ਦਾ ਇਹ ਰਿਵਿਊ ਸੀ ਜਿਸ ਦੇ ਪੰਦਰਾਂ ਔਰ ਸੋਲਾਂ ਜੁਲਾਈ ਨੂੰ, ਔਰ ਅਸੀਂ ਇਹ ਐਕਸਪੈਕਟ ਕਰਦੇ ਸੀ ਕਿ ਕੁਝ ਹਫ਼ਤੇ ਲੱਗਣਗੇ ਜਿਸ ਦੇ ਵਿੱਚ ਉਹਨਾਂ ਦੀ ਰਿਵਿਊ ਕਮੇਟੀ ਦੀ ਰਿਪੋਰਟ ਸਾਹਮਣੇ ਆਏਗੀ, ਪਰ ਉਹਨਾਂ ਨੇ ਤਾਂ ਬੜੀ ਫੁਰਤੀ ਮਾਰੀ ਔਰ ਇਹ ਜਿਹੜੀ ਹੈ ਤੇਈ ਜੁਲਾਈ ਨੂੰ ਹੀ ਜਿਹੜੀ ਹੈ ਉਹ ਉਹਨਾਂ ਦੀ ਰਿਵਿਊ ਵਾਲਿਆਂ ਦੀ ਇੰਡੀਆ ਦੇ ਉੱਤੇ ਜਿਹੜੀ ਰਿਪੋਰਟ ਹੈ ਉਹ ਸਾਹਮਣੇ ਆਈ ਹਲ, ਔਰ ਉਹਦੇ 'ਚ ਉਹਨਾਂ ਨੇ ਜਿਹੜਾ ਆਉਣ ਵਾਲੇ ਪੀਰੀਅਡ ਦੇ ਵਿੱਚ ਇੰਡੀਆ ਨੂੰ ਫੇਰ ਜਿਹੜਾ ਤੇਈ ਜੁਲਾਈ ਵੀਹ ਸੌ ਸਤਾਈ ਤੱਕ, ਹੁਣ ਕਿਉਂਕਿ ਜਦੋਂ ਇਹ ਰਿਵਿਊ ਹੁੰਦੇ ਨੇ, ਹੁਣ ਜਿੱਥੇ ਇੰਡੀਆ ਸਤਾਈ ਸਾਲ ਬਚਦਾ ਰਿਹਾ ਤੇ ਉੱਥੇ ਜਿਹੜੀ ਰਿਪੋਰਟ ਹੁਣ ਆਈ ਹੈ ਜਿਹੜੀ ਉਹਨਾਂ ਨੇ ਅਪਲੋਡ, ਜਿਹਦੇ ਵਿੱਚ ਉਹਨਾਂ ਨੇ U N Human Rights Committee findings ਉਹਨਾਂ ਨੇ ਇਹਨਾਂ ਸਾਰੇ ਮੁਲਕਾਂ ਦੇ ਦਿੱਤੀਆਂ।
ਹੂੰ ਬਿਲਕੁਲ। ਹੂੰ ਹੂੰ
ਹੋ ਸਕਦਾ ਇਸ ਦੀ ਇਹ ਅਜੇ ਸਮਰੀ ਹੋਏ, ਇਸ ਦੀ ਡੀਟੇਲ ਹੋਰ ਵੀ ਆਏ, ਪਰ ਜਿਹੜੀ ਡੀਟੇਲ ਆਈ ਹੈ ਇਸ ਦੇ ਵਿੱਚ ਉਹਨਾਂ ਨੇ ਕਾਫੀ ਜਿਹੜਾ ਹੈ ਜੋ ਸਮਿਟ ਵਰਲਡ ਸਿੱਖ ਪਾਰਲੀਮੈਂਟ ਨੇ ਕੀਤਾ, ਜਿਹੜਾ ਪੂਰਾ ਕੇਸ ਸੀ ਆਪਣਾ, ਔਰ ਦੂਸਰੀਆਂ ਹਿਊਮਨ ਰਾਈਟਸ ਜਥੇਬੰਦੀਆਂ ਐਨ ਜੀ ਓਜ਼ ਨੇ, ਉਸ ਤੇ ਆਧਾਰਿਤ ਭਾਰਤ ਨੂੰ ਉਹਨਾਂ ਨੇ ਕਾਫੀ ਰਗੜੇ ਦਿੱਤੇ ਨੇ।
ਹੂੰ
ਔਰ ਉਹਨਾਂ ਨੇ ਜਿਹੜੀਆਂ ਉਹਨਾਂ ਦੇ ਈਵਨ ਵੈਬਸਾਈਟ ਤੋਂ ਅਸੀਂ, "Welcome to United Nations U N Human Rights Committee issues findings on India." ਔਰ ਉਹਦੇ ਚ ਉਹਨਾਂ ਨੇ ਕਿਹਾ ਕਿ ਵੀ ਇਹ the committee, which comprises eighteen independent experts that monitor implementation of International Covenant on Civil and Political Rights, adopted concluding observations about India on twenty-second July after holding hearings earlier in the month, ਕਿ ਇਹ ਪਹਿਲਾਂ ਹੋਈਆਂ ਸੀ ਔਰ ਪੰਦਰਾਂ ਔਰ ਸੋਲਾਂ ਨੂੰ ਔਰ ਬਾਈ ਤਰੀਕ ਨੂੰ ਉਹਨਾਂ ਨੇ ਫਾਈਨਲ ਕੀਤੀਆਂ। ਔਰ ਉਹਨਾਂ ਨੇ ਫਾਈਂਡਿੰਗ ਦੇ ਵਿੱਚ ਜੋ ਕਿਹਾ, ਉਹਨਾਂ ਨੇ ਕਿਹਾ ਕਿ ਵੀ ਉਹਨਾਂ ਨੇ ਕਿਹਾ ਵੀ ਠੀਕ ਹੈ, ਇੰਡੀਆ ਕਲੇਮ ਕਰਦਾ ਵੀ ਉਹ ਟੈਕਲ ਕਰ ਰਿਹਾ ਡਿਸਕ੍ਰਿਮੀਨੇਸ਼ਨ ਨੂੰ ਜਾਂ ਦੂਜੇ ਨੂੰ, ਲੇਕਿਨ ਡਿਸਕ੍ਰਿਮੀਨੇਸ਼ਨ ਤੇ ਵਾਇਲੈਂਸ ਜਿਹੜੀ ਆ ਉਹ ਲਗਾਤਾਰ ਜਾਰੀ ਹੈ ਮਾਈਨੋਰਿਟੀ ਗਰੁੱਪਸ ਦੇ ਖਿਲਾਫ, ਜਿਨ੍ਹਾਂ ਦੇ ਵਿੱਚ ਧਾਰਮਿਕ ਮਾਈਨੋਰਿਟੀਜ਼ ਮੁਸਲਮ, ਕ੍ਰਿਸਚੀਅਨ ਤੇ ਸਿੱਖ ਔਰ ਸ਼ਡਿਊਲ ਕਾਸਟ ਤੇ ਸ਼ਡਿਊਲ ਟ੍ਰਾਈਬ ਤੇ L G B T I ਲੋਕ ਸ਼ਾਮਲ ਨੇ। ਇਹਨਾਂ ਦੇ ਖਿਲਾਫ ਜ਼ੁਲਮ ਜਾਂ ਇਹਨਾਂ ਦੀ ਪਰਸੀਕਿਊਸ਼ਨ ਹੋ ਰਹੀ ਹੈ।
ਹੂੰ ਜੀ।
ਫਿਰ ਉਹਨਾਂ ਨੇ ਇਹ ਕਿਹਾ ਇੰਡੀਆ ਨੂੰ ਕਿ ਭਾਈ ਉਹ ਕੰਪਰੇਹੈਂਸਿਵ ਲਾਅ ਬਣਾਏ ਜਿਹਦੇ ਥੱਲੇ ਕਿ ਜਿਹੜੀ ਡਿਸਕ੍ਰਿਮੀਨੇਸ਼ਨ ਹੈ ਜਾਂ ਜਿਹੜੀ ਲੋਕਾਂ ਦੇ ਵਿੱਚ ਜਿਹੜੀ ਹੈ ਉਹ ਅਵੇਅਰਨੈਸ ਨਾ ਖੜੀ ਕਰਨਾ ਹੈ, ਜਿਹੜੀ ਹੈ ਸਿਵਲ ਸਰਵੈਂਟਸ ਨੂੰ ਟ੍ਰੇਨਡ ਕਰਨਾ ਜਾਂ ਲਾ ਐਨਫੋਰਸਮੈਂਟ ਆਫੀਸਰਸ ਨੂੰ, ਜੁਡੀਸ਼ਰੀ ਨੂੰ, ਕਮਿਊਨਿਟੀ ਲੀਡਰਸ ਨੂੰ, ਤਾਂ ਕਿ ਉਹਨਾਂ ਦੇ ਅੰਦਰ ਇਹ ਜਜ਼ਬਾ ਹੋਏ ਕਿ ਉਹਨਾਂ ਨੇ ਜਿਹੜੇ ਡਾਈਵਰਸ ਲੋਕ ਨੇ, ਜਿਨ੍ਹਾਂ ਦਾ ਬਲੀਫ ਸਿਸਟਮ, ਪਹਿਰਾਵਾ, ਬੋਲੀ ਇਹ ਬਿਲਕੁਲ ਅੱਡ ਹੈ, ਉਸ ਦਾ ਉਹ ਸਤਿਕਾਰ ਕਰਨਾ ਸਿੱਖਣ।
ਜੀ।
ਫਿਰ ਉਹਨਾਂ ਨੇ ਕਿਹਾ ਵੀ ਜਿਹੜਾ ਇੰਡੀਅਨ ਆਰਮਡ ਫੋਰਸਿਸ ਐਕਟ ਹੈ, ਸਪੈਸ਼ਲ ਪਾਵਰ ਐਕਟਸ ਹੈ, ਇਹ ਜਿਹੜੇ ਨੇ ਔਰ ਇੰਡੀਆ ਨੇ ਜਿਹੜੇ ਕਾਊਂਟਰ ਟੈਰਰਿਜ਼ਮ ਲਾਅ ਬਣਾਏ ਨੇ, ਜਿਵੇਂ ਯੂਆਪਾ ਦਾ ਜ਼ਿਕਰ ਸੀ, ਇਹ ਜਿਹੜੇ ਨੇ ਆਈ ਸੀ ਸੀ ਪੀ ਆਰ ਦੇ ਮੁਤਾਬਕ, ਔਰ ਜਿਵੇਂ ਮੈਂ ਕਿਹਾ I C C P R International Covenant on Civil and Political Rights ਹੈ, ਉਹਦੇ ਮੁਤਾਬਕ ਨਹੀਂ ਨੇ, ਕਿ ਉਸ ਦੀ ਇਹ ਉਲੰਘਣਾ ਹੈ।
ਬਿਲਕੁਲ। ਹੂੰ
ਸਾਰੇ ਤੁਹਾਡੇ ਲਾਅ ਜਿਹੜੇ ਨੇ ਇਹ ਉਹਨਾਂ ਦੇ ਆਈ ਸੀ ਸੀ ਪੀ ਆਰ ਦੇ ਜਿਹੜੇ ਨੇ ਉਸ ਸਾਰੇ ਦੇ ਖਿਲਾਫ ਨੇ, ਉਹਦੇ ਨਾਲ ਕੰਪਲਾਈ ਨਹੀਂ ਕਰਦੇ। ਫਿਰ ਉਹਨਾਂ ਨੇ ਕਿਹਾ ਕਿ ਬਈ ਜਿਵੇਂ ਤੁਸੀਂ ਡਿਸਟਰਬਡ ਏਰੀਆਜ਼ ਦੇ ਵਿੱਚ ਉਹਦਾ ਡਿਸਟਰਬਡ ਏਰੀਆ ਡਿਕਲੇਅਰ ਕਰਕੇ ਇਹਨਾਂ ਲਾਜ਼ ਨੂੰ ਅਪਲਾਈ ਕਰਦੇ ਹੋ, ਜਿਵੇਂ ਈਵਨ ਮਨੀਪੁਰ, ਜੰਮੂ ਕਸ਼ਮੀਰ, ਅਸਾਮ, ਇਹਨਾਂ ਸਾਰਿਆਂ ਦੇ ਵਿੱਚ ਇਸ 'ਚ ਬਹੁਤ ਗ੍ਰੇਵ ਹਿਊਮਨ ਰਾਈਟਸ ਵਾਇਲੇਸ਼ਨਸ ਹੋਈਆਂ ਨੇ।
ਜੀ।
ਐਕਸੈਸਿਵ ਯੂਜ਼ ਆਫ ਫੋਰਸ ਹੈ, ਜਿਹਦੇ ਥੱਲੇ ਗੈਰ ਕਾਨੂੰਨੀ ਕਿਲਿੰਗਸ, ਝੂਠੀਆਂ ਆਰਬਿਟਰੀ ਡਿਟੈਂਸ਼ਨ, ਸੈਕਸ਼ੂਅਲ ਵਾਇਲੈਂਸ ਔਰ ਜ਼ਬਰਦਸਤੀ ਲੋਕਾਂ ਨੂੰ ਘਰਾਂ ਚੋਂ ਉਜਾੜਨਾ ਔਰ ਟੌਰਚਰ, ਤਸ਼ੱਦਦ ਇਹਦਾ ਸਹਾਰਾ ਹੈ।
ਹੂੰ
ਔਰ ਉਹਨਾਂ ਨੇ ਇੰਡੀਆ ਨੂੰ ਕਿਹਾ ਕਿ ਵੀ ਉਹ ਆਪਣੀਆਂ ਓਬਲੀਗੇਸ਼ਨਸ ਜਿਹੜੀਆਂ ਨੇ I C C International Covenant on Civil and Political Rights ਦੇ ਥੱਲੇ ਉਸ ਨੂੰ ਨਿਭਾਏ ਔਰ ਇਨਸ਼ੋਰ ਕਰੇ ਕਿ ਕੋਈ ਵੀ ਜਿਹੜਾ ਕਾਊਂਟਰ ਟੈਰਰਿਜ਼ਮ ਜਾਂ ਦੂਸਰਾ ਕੋਈ ਵੀ ਸੁਰੱਖਿਆ ਦੇ ਮਾਮਲਿਆਂ ਦਾ ਦੇ ਨਾਲ ਜੁੜਿਆ ਹੋਇਆ ਪਾਰਟ ਹੈ, ਉਹ ਭਾਵੇਂ ਡਿਸਟਰਬਡ ਏਰੀਆ ਜਾਂ ਟੈਂਪਰੇਰੀ ਅ, ਦੂਸਰੇ ਮੈਸ਼ਰਸ ਨੇ, ਉਹ ਜੁਡੀਸ਼ੀਅਲ ਰਿਵਿਊ ਦੇ ਵਿੱਚੋਂ ਗੁਜ਼ਰਨ ਔਰ ਉਹਨਾਂ ਦੀ ਕੰਪਲਾਈਂਸ ਕਰਨ। ਇਸੇ ਤਰ੍ਹਾਂ ਉਹਨਾਂ ਨੇ ਇਸ ਦੇ ਵਿੱਚ ਰਿਵਿਊ ਕਮੇਟੀ ਨੇ ਇਹ ਕਿਹਾ ਕਿ ਵੀ ਇੰਡੀਆ ਜਿਹੜਾ ਇਸ ਕਿਸਮ ਦਾ ਮੈਕੈਨਿਜ਼ਮ ਬਣਾਏ ਔਰ ਐਕਨੋਲਜ ਕਰੇ ਕਿ ਜਿਹੜੀ ਹਿਊਮਨ ਰਾਈਟਸ ਵਾਇਲੇਸ਼ਨ ਉਹ ਕਰ ਰਹੇ ਨੇ, ਉਸ ਨੂੰ ਉਹ ਕਰ ਰਹੇ ਨੇ ਔਰ ਉਸ ਦੇ ਦੇ ਸੁਧਾਰ ਵੱਲ ਉਹ ਤੁਰਨ। ਔਰ ਇਸ ਦੇ ਉੱਤੇ ਕਿਉਂਕਿ ਅਜੇ ਸ਼ਾਇਦ ਹੋਰ ਡੀਟੇਲ ਰਿਪੋਰਟ ਹੋਏਗੀ, ਵਰਲਡ ਸਿੱਖ ਪਾਰਲੀਮੈਂਟ ਨੇ ਆਪਣੀ ਪ੍ਰੈਸ ਰਿਲੀਜ਼ ਦੇ ਵਿੱਚ ਜਿੱਥੇ ਅ, ਸਾਰੀਆਂ ਸਮੂਹ ਸਿੱਖ ਸੰਗਤਾਂ ਦਾ ਧੰਨਵਾਦ ਵੀ ਕੀਤਾ ਹੈ ਔਰ ਉਹਦੇ ਚ ਉਹਨਾਂ ਨੇ ਇਹ ਅਪੀਲ ਵੀ ਕੀਤੀ ਹੈ ਕਿ ਭਾਈ ਤੁਸੀਂ ਇਸ ਸਾਰੇ ਨੂੰ ਅੱਗੇ ਤੋਰੋ।
ਅੱਛਾ।
ਔਰ ਉਸ ਦੀ ਪ੍ਰੈਸ ਰਿਲੀਜ਼ ਦਾ ਹੈਡਲਾਈਨ ਇਹ ਹੈ ਕਿ "World's top human rights experts lambast India for fundamental rights abuses and impunity twenty-seven years after last I C C P R review. Sikhs endorse demand for India to take concrete steps to accept the right of self-determination." ਕਿਉਂਕਿ ਜਦੋਂ ਅਸੀਂ International Covenant on Civil and Political Rights ਉੱਨੀ ਸੌ ਛਿਆਹਠ ਦੀ ਗੱਲ ਕਰਦੇ ਹਾਂ, ਜਿਹੜਾ ਉਹਦਾ ਕੀ ਨੁਕਤਾ ਹੈ, ਉਹ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਹੈ।
ਅੱਛਾ।
ਔਰ ਕਿਉਂਕਿ ਭਾਰਤ ਨੇ ਉਦੋਂ ਆਪਣੀਆਂ ਰਿਜ਼ਰਵੇਸ਼ਨਸ ਦਰਜ ਕਰਾਈਆਂ, ਦਸਤਖਤ ਨਹੀਂ ਕੀਤੇ ਔਰ ਹੁਣ ਆਲਮੋਸਟ ਸੱਠ ਸਾਲ ਬੀਤ ਗਏ ਨੇ, ਅਜੇ ਵੀ ਉੱਥੇ ਹੀ ਫਸਿਆ ਹੋਇਆ ਹੈ। ਇਹੀ ਕਾਰਨ ਹੈ ਕਿ ਉਹਨਾਂ ਨੇ ਹੁਣ ਤੇਈ ਜੁਲਾਈ ਵੀਹ ਸੌ ਸਤਾਈ ਤੱਕ ਇੰਡੀਆ ਨੂੰ, ਜਿੱਥੇ ਆ ਬਾਕੀ ਇਸ਼ੂਜ਼ ਦੇ ਉੱਤੇ ਗੱਲ ਕੀਤੀ ਹੈ ਹਿਊਮਨ ਰਾਈਟਸ ਸਿੱਖਾਂ, ਮੁਸਲਮਾਨਾਂ, ਈਸਾਈਆਂ, ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਦੇ ਉੱਤੇ, ਉਹਨਾਂ ਨੂੰ ਕਿਹਾ ਕਿ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਦੇ ਉੱਤੇ ਤੁਸੀਂ ਜਿਹੜਾ ਇਹਦੇ ਤੇ ਦਸਤਖਤ ਕਰੋ, ਇਸ ਨੂੰ ਰੈਟੀਫਾਈ ਕਰੋ। ਔਰ ਇਸ ਵੱਲ ਹੀ ਇਸ਼ਾਰਾ ਕਰਦੇ ਹਾਂ, ਇਸ ਪ੍ਰੈਸ ਰਿਲੀਜ਼ ਦੇ ਵਿੱਚ ਇਹ ਸਾਰਾ ਵੇਰਵਾ ਦਿੱਤਾ ਗਿਆ ਜਿਹੜਾ ਮੈਂ ਕਿਹਾ ਕਿ ਵੀ ਕਿਵੇਂ ਅ, ਇੰਡੀਆ ਦੇ ਉੱਤੇ ਇਹ ਰਿਪੋਰਟ ਤਿਆਰ ਕੀਤੀ ਗਈ ਔਰ ਉਹਦੇ ਚ ਜਿਹੜਾ ਸਿੱਖਾਂ ਵੱਲੋਂ ਕੇਸ ਪ੍ਰੈਜ਼ੈਂਟ ਕੀਤਾ ਗਿਆ ਸੀ, ਉਹਦੇ 'ਚ ਸੀ ਕਿ ਕਿਵੇਂ ਡਿਸਕ੍ਰਿਮੀਨੇਟਰੀ ਲਾਅ ਨੇ ਔਰ ਕਿਵੇਂ ਡਰੈਕੋਨੀਅਨ ਲਾਅ, ਉਹ ਅਨਲਾਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਹੈ ਜਾਂ ਨੈਸ਼ਨਲ ਸਿਕਿਉਰਿਟੀ ਐਕਟ ਉੱਨੀ ਸੌ ਅੱਸੀ, ਔਰ ਇਹ ਸਾਰੀ ਜਿਹੜੀ ਆ ਉਹ ਵਾਇਓਲੇਸ਼ਨ ਹੈ ਆਈਸੀਸੀਪੀਆਰ ਦੇ ਉਹਨਾਂ ਰਾਈਟਸ ਦੀ, ਜਿਹਦੇ ਚ ਕਿ right to life, liberty, security of the person ਔਰ freedom of expression and association ਇਹ ਦਿੱਤੀ ਗਈ ਹੈ।
ਜੀ।
ਔਰ ਇਸ ਨੇ ਕਿਹਾ ਕਿ ਵੀ ਜਿਹੜੀ ਹਿਊਮਨ ਰਾਈਟ ਕਮੇਟੀ ਹੈ, ਰਿਵਿਊ ਕਮੇਟੀ, ਉਹਨਾਂ ਨੇ ਰੈਕਗਨਾਈਜ਼ ਕੀਤਾ ਹੈ ਕਿ ਇੰਡੀਆ ਇਹਨਾਂ ਕਾਨੂੰਨਾਂ ਦਾ ਦੀ ਕੁਵਰਤੋਂ ਕਰ ਰਿਹਾ ਹੈ ਔਰ ਇਹ ਜਿਹੜਾ ਉਹਨਾਂ ਦੀ ਸਟੇਟ ਜਿਹੜਾ ਉਹ ਕ੍ਰੈਕ ਡਾਊਨ ਕਰਦਾ ਹੈ ਹਿਊਮਨ ਰਾਈਟਸ ਡਿਫੈਂਡਰਸ ਤੇ, ਜਰਨਲਿਸਟ ਦੇ ਉੱਤੇ, ਪੀਸਫੁਲ ਪ੍ਰੋਟੈਸਟਰਸ ਦੇ ਉੱਤੇ, ਸਿਆਸੀ ਵਿਰੋਧੀਆਂ ਦੇ ਉੱਤੇ ਔਰ ਦੂਸਰਿਆਂ ਦੇ ਉੱਤੇ।
ਜੀ।
ਫਿਰ ਉਹਨਾਂ ਨੇ ਇਹ ਕਿਹਾ ਕਿ ਵੀ ਇਹ ਜਿਹੜਾ ਇੰਡੋ ਸਿੱਖ ਕਨਫਲਿਕਟ ਹੈ, ਭਾਰਤੀ ਸਟੇਟ ਔਰ ਸਿੱਖਾਂ ਦਾ, ਇਸ ਦੇ ਉੱਤੇ ਜਿਹੜੀ ਹਿਊਮਨ ਰਾਈਟਸ ਕਮੇਟੀ ਦਾ ਨੇ ਰੋਬਸਟਲੀ ਇੰਡੀਅਨ ਸਟੇਟ ਨੂੰ ਕਿਹਾ ਕਿ ਜਿਹੜਾ take concrete steps to withdraw the reservations it has formally lodged against a number of I C C P R provisions such as Article one, which sets out the right to self determination. India ਨੂੰ ਕਿਹਾ ਵੀ ਵਾਪਸ ਲਓ ਆਪਣੀਆਂ ਰਿਜ਼ਰਵੇਸ਼ਨਸ ਜਿਹੜੀਆਂ ਤੁਸੀਂ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦੇ ਲਈਆਂ ਹੋਈਆਂ ਨੇ। ਔਰ ਇਹ ਜਿਹੜਾ ਰਾਈਟ ਸਿੱਖਾਂ ਨੂੰ ਪਿਛਲੇ ਚਾਲੀ ਸਾਲ ਤੋਂ ਡਿਨਾਈ ਕੀਤਾ ਹੋਇਆ ਹੈ, ਇਹੀ ਕਾਰਨ ਹੈ ਕਿ ਪੰਜਾਬ ਅੱਜ ਵੀ ਇੱਕ ਕਨਫਲਿਕਟ ਜ਼ੋਨ ਹੈ ਔਰ ਇਸੇ ਤਰ੍ਹਾਂ ਭਾਰਤ ਦੇ ਬਾਕੀ ਹਿੱਸਿਆਂ 'ਚ ਕਸ਼ਮੀਰ ਔਰ ਨਾਰਥ ਈਸਟ ਦੇ ਖਿੱਤਿਆਂ ਦੇ ਵਿੱਚ ਵੀ ਜਿਹੜਾ ਉਹ ਕਨਫਲਿਕਟ ਚੱਲ ਰਿਹਾ ਹੈ। ਔਰ ਇਸ ਦੇ ਲਈ ਸਿੱਖਾਂ ਦੇ ਜਿਹੜੇ ਨੇ ਰਿਪੀਟਡ ਜੈਨੋਸਾਈਡ, ਨਸਲਕੁਸ਼ੀਆਂ ਹੋ ਰਹੀਆਂ ਨੇ। ਔਰ ਇਹ ਜਿਹੜਾ ਸਿੱਖਾਂ ਦੀ ਮੰਗ ਇੰਡੀਪੈਂਡੈਂਟ ਸੋਵਰਨ ਸਟੇਟ ਖਾਲਿਸਤਾਨ ਦੀ ਹੈ ਔਰ ਸਾਡਾ ਜਿਹੜਾ ਵਤਨ ਹੈ ਇੰਡੀਅਨ ਆਕੂਪਾਈਡ ਪੰਜਾਬ ਹੈ, ਭਾਰਤ ਨੇ ਉਸ ਤੇ ਕਬਜ਼ਾ ਕੀਤਾ ਹੋਇਆ ਹੈ। ਔਰ ਪੀਸਫੁਲ ਤਰੀਕੇ ਦੇ ਨਾਲ ਇਸ ਕਨਫਲਿਕਟ ਦਾ ਰੈਜ਼ੋਲੂਸ਼ਨ ਜਿਹੜਾ ਹੈ ਉਹ ਉਹੀ ਹੈ ਜਿਹੜਾ ਆਈ ਸੀ ਸੀ ਪੀ ਆਰ ਉੱਨੀ ਸੌ ਛਿਆਸਠ ਦੇ ਵਿੱਚ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦਾ ਕੀਤਾ ਹੋਇਆ ਔਰ ਭਾਰਤ ਨੂੰ ਇਸ ਦੇ ਲਈ ਜਿਹੜਾ ਹੈ ਉਹ ਜਵਾਬਦੇਹ ਬਣਾਇਆ ਜਾਏ।
ਜੀ
ਵਰਲਡ ਸਿੱਖ ਪਾਰਲੀਮੈਂਟ ਨੇ ਨਾਲ ਹੀ ਸਾਰੇ ਸਿੱਖ ਕੌਮ ਨੂੰ ਅਪੀਲ ਵੀ ਕੀਤੀ ਹੈ ਕਿ ਉਹ ਪੀਸ ਔਰ ਜਸਟਿਸ ਦੇ ਲਈ ਜਿਹੜਾ ਆਪਣੇ ਹੋਮਲੈਂਡ 'ਚ ਆਪਣੇ ਯਤਨਾਂ ਨੂੰ ਹੋਰ ਵੀ ਦੁਬਾਲਾ ਕਰਨ।
ਬਿਲਕੁਲ
ਔਰ ਉਹਨਾਂ ਨੇ ਕਿਹਾ ਕਿ ਵੀ ਇਹ ਵਕਤ ਹੈ ਜਦੋਂ ਕਿ ਜਿਹੜਾ ਫਾਸ਼ਿਸਟ ਮੈਜੋਰਿਟੇਰੀਅਨਿਜ਼ਮ ਹੈ, ਭਾਰਤ ਦਾ ਬਹੁਗਿਣਤੀਵਾਦ ਹੈ, ਉਹਦਾ ਬੂਥਾ ਭੰਨਣ ਦੀ ਲੋੜ ਹੈ।
ਹੂੰ
ਜਿਹੜਾ ਬਹੁਗਿਣਤੀਵਾਦ ਜਿਹੜਾ ਉਹ ਸਾਡੇ ਹੱਕਾਂ ਨੂੰ, ਸਾਡੇ ਲੋਕਾਂ ਨੂੰ, ਟੈਰੀਟਰੀ ਨੂੰ, ਸਾਡੇ ਸਾਧਨਾਂ ਨੂੰ, ਇਹਨਾਂ ਸਾਰਿਆਂ ਦੇ ਉੱਤੇ ਹਮਲਾਵਰ ਹੈ। ਔਰ ਇਹ ਜੇ ਅਸੀਂ ਇਕੱਠੇ ਹੋ ਕੇ ਇਸ ਦਾ ਬੂਥਾ ਭੰਨਾਂਗੇ ਤਾਂ ਹੀ ਜਿਹੜਾ ਭਾਰਤ ਦਾ ਨੈਰੇਟਿਵ ਹੈ, ਜਿੱਥੇ ਕਿ ਉਹਨਾਂ ਨੇ ਸਾਡੀ ਸਟਰਗਲ ਨੂੰ ਡੀਮਨਾਈਜ਼ ਕੀਤਾ ਹੈ, ਛੁਟਿਆਣ ਦੀ ਕੋਸ਼ਿਸ਼ ਕੀਤੀ ਹੈ, ਦਹਿਸ਼ਤਗਰਦੀ ਦੇ ਖਾਤੇ 'ਚ ਪਾਉਣ ਦੀ ਕੋਸ਼ਿਸ਼ ਕਰਦੇ ਨੇ।
ਬਿਲਕੁਲ ਹੂੰ
ਔਰ ਉਹਨਾਂ ਨੇ ਕਿਹਾ ਕਿ ਵੀ ਇਸ ਵੇਲੇ ਦੁਨੀਆ ਨੋਟਿਸ ਲੈ ਰਹੀ ਹੈ ਜੋ ਭਾਰਤ ਦਾ ਬਸਤੀਵਾਦ ਹੈ ਔਰ ਉਹਨਾਂ ਦਾ ਜ਼ੁਲਮ ਹੈ, ਔਰ ਸਾਨੂੰ ਇਸ ਗੱਲ ਨੂੰ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਅਸੀਂ ਕੋਈ ਵੀ ਮੌਕਾ ਜਿਹੜਾ ਭਾਰਤ ਤੇ ਦਬਾਅ ਬਣਾਉਣ ਦਾ ਉਸ ਨੂੰ ਨਾ ਖੁੰਝਾਈਏ, ਆਪਣੇ ਸਿਆਸੀ ਕੈਦੀਆਂ ਦੀ ਰਿਹਾਈ ਲਈ ਕੰਮ ਕਰੀਏ, ਜਿਹੜੇ ਸਾਡੇ ਮੁੱਢਲੇ ਹੱਕ ਨੇ ਜਿਨ੍ਹਾਂ ਨੂੰ I C C P R International Covenant on Civil and Political Rights ਦੇ ਥੱਲੇ ਸਾਨੂੰ ਦਿੱਤਾ ਗਿਆ, ਔਰ ਇਸ ਦੇ ਥੱਲੇ ਅਸੀਂ ਜਿਹੜਾ ਆਪਣੇ ਯਤਨਾਂ ਨੂੰ ਦੁਬਾਲਾ ਕਰੀਏ।
ਬਿਲਕੁਲ ਹੂੰ
ਔਰ ਅਲਟੀਮੇਟਲੀ ਉਹ ਵਕਤ ਆਏਗਾ ਕਿ ਇਹ ਜਿਹੜੇ ਨਸਲਕੁਸ਼ੀ ਕਰਨ ਵਾਲੇ ਨੇ ਇਹਨਾਂ ਨੂੰ ਅਸੀਂ ਇੰਟਰਨੈਸ਼ਨਲ ਕ੍ਰਿਮੀਨਲ ਕੋਰਟਸ ਦੇ ਵਿੱਚ ਵੀ ਘੜੀਸਾਂਗੇ ਔਰ ਅਲਟੀਮੇਟਲੀ ਕੌਮ ਦੀ ਆਜ਼ਾਦੀ ਦਾ ਰਾਹ ਪੱਧਰਾ ਹੋਏਗਾ।
ਬਿਲਕੁਲ
ਸੋ ਅਸੀਂ ਵਰਲਡ ਸਿੱਖ ਪਾਰਲੀਮੈਂਟ ਦੀ ਹਿਊਮਨ ਰਾਈਟਸ ਕਮੇਟੀ ਨੂੰ ਔਰ ਖਾਸ ਤੌਰ ਤੇ ਐਡਵੋਕੇਟ ਰਣਜੀਤ ਸਿੰਘ ਸਰਾਏ ਔਰ ਉਹਨਾਂ ਦੀ ਸਮੁੱਚੀ ਟੀਮ ਨੂੰ ਮੁਬਾਰਕਬਾਦ ਦਿੰਦੇ ਹਾਂ ਕਿ ਉਹਨਾਂ ਦੇ ਐਫਰਟ ਨੇ ਰੰਗ ਲਿਆਂਦਾ ਔਰ ਵਿਦਇਨ ਵੀਕਸ ਜਿਹੜੀ ਰਿਵਿਊ ਕਮੇਟੀ ਹੈ ਉਹਨਾਂ ਨੇ ਭਾਰਤ ਨੂੰ ਜਵਾਬਦੇਹ ਬਣਾਇਆ ਮਨੁੱਖੀ ਹੱਕਾਂ ਦੇ ਘਾਣ ਲਈ।
ਮੁਬਾਰਕਬਾਦ ਦਿੰਦੇ ਜੀ। ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਇੱਥੇ ਲੈਣਾ ਬ੍ਰੇਕ। ਵਿਊਅਰਸ, ਤੁਸੀਂ ਇਸੇ ਤਰ੍ਹਾਂ ਹੀ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।